ਸਿਆਣਾ ਬੰਦਾ ਆਪ ਦੀ ਫੈਮਿਲੀ ਦਾ ਫੋਟੋ ਨਹੀਂ ਪਾ ਰਿਆ ਇਸ। ਕਾਰਨ ਕੀ ਹੈ ਸਾਲ ਇਹ ਨਹੀਂ ਪਤਾ ਕਿ ਸਰਦਾਰ ਅੱਜ ਕਿਹੜੇ-ਕਿਹੜੇ ਜਿਹੜੇ ਆਪਣਾ ਮਰੀ ਹੋਏ ਨੇ ਇਸ کیس ਦੇ ਵਿੱਚ ਜਿਹੜਾ ਮੇਲੇ ਵਾਲਾ ਕੇਸ ਸੀਗਾ ਕੀ ਕੇਸ ਸੀਗਾ ਉਹ ਤੇ ਕਿੰਨੇ ਲੋਕੇ ਦੇ ਵਿੱਚ ਸ਼ਾਮਿਲ ਸੀਗੇ। ਨਹੀਂ ਇਹ ਜਿਹੜਾ ਪਰਚਾ ਦਰਜ ਹੋਇਆ ਸੀ 28 10 2023 ਨੂੰ ਪਰਚਾ ਦਰਜ ਹੋਇਆ ਸੀ ਜਿਹੜਾ ਮੇਲਾ ਨਾਂ ਦਾ ਇੱਕ ਮਰਡਰ ਹੋਇਆ ਸੀ ਜਿਹੜਾ ਮਾਲ ਰੋਡ ਦੇ ਉੱਪਰ ਹੋਇਆ ਸੀ। ਤਾਂ ਉਸ ਦੇ ਵਿੱਚ ਕਾਫੀ ਜੜਾ ਨੂੰ ਇਸ ਮਰਡਰ ਨੂੰ ਪਾਲਿਸੀਟੀ ਮਿਲੀ ਤੇ ਕਾਫੀ ਇਹਦੇ ਵਿੱਚ ਪੋਲੀਟਿਸ਼ੀਨ ਵੀ ਆਏ ਸੀ ਤਾਂ ਉਹਨਾਂ ਨੇ ਪ੍ਰੋਟੈਸਟ ਬਹੁਤ ਵੱਡਾ ਕੀਤਾ ਸੀ ਕਿ ਕਾਫੀ ਕੁਝ ਲੋਕਾਂ ਨੇ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ ਸੀ ਤਾਂ ਪਰਚਾ ਦਰਜ ਹੁੰਦਾ ਉਸ ਦੇ ਵਿੱਚ ਜਿਹੜੇ 8 ਟੋਟਲ ਮੁਲਜ਼ਮ ਸੀ ਇੱਕ ਜੁਵਨਾਈਲ ਸੀ ਚਲੋ ਤਾਂ ਪਾਸੇ ਹੋ ਗਿਆ ਤਾਂ ਇਸ ਦੇ ਵਿੱਚ ਸੀ ਅਰਸ਼ਦੀਪ ਮਨਪ੍ਰੀਤ ਤੇ ਸਾਧੂ ਸਿੰਘ ਤੇ ਇੱਕ ਅਰਸ਼ ਢਾਲਾ ਸੀ ਅਰਸ਼ ਢਾਲਾ ਸੌਰੀ ਮਨਾ ਗਲਤ ਰਹਿ ਗਿਆ ਇੱਕ ਅਰਸ਼ ਢਾਲਾ ਸੀ ਅੱਗੇ ਜਿਹੜੇ 4 ਬੰਦਿਆਂ ਤੇ ਇਹ ਟ੍ਰਾਇਲ ਚੱਲਿਆ ਉਹ ਪਰਮਜੀਤ ਕਮਲਜੀਤ ਲਵਲੀ ਤੇ ਚਰਨਜੀਤ ਸਿੰਘ ਅਰਸ਼ ਢਾਲਾ ਦਾ ਫਾਦਰ ਸੀ ਤਾਂ ਇਹਨਾਂ ਚਾਰ ਬੰਦਿਆਂ ਤੇ ਟ੍ਰਾਇਲ ਚੱਲਦਾ ਹੈ ਜਦੋਂ ਟ੍ਰਾਇਲ ਚੱਲਦਾ ਹੈ ਤਾਂ ਇਹਨਾਂ ਦੇ ਜਿਹੜੇ ਆਈ ਵਿਟਨੈਸ ਨੇ ਮੇਲੇ ਦੀ ਫੈਮਿਲੀ ਹੈ ਉਹਦਾ ਮੈਨੇਜਰ ਹੈ ਉਹ ਕੋਰਟ ਦੇ ਵਿੱਚ ਆ ਕੇ ਹਸਟਾਈਲ ਹੋ ਜਾਂਦੇ ਨੇ ਆਪਦੀ ਗਵਾਹੀ ਤੋਂ ਮੁਕਰ ਜਾਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਵੈਪਨ ਬਰਾਮਦ ਹੁੰਦਾ ਜਾਂ ਉਸ ਦੇ ਵਿੱਚ ਖਾਲੀ ਕਾਰਤੂਸ ਬਰਾਮਦ ਹੁੰਦੇ ਨੇ ਤਾਂ ਪੁਲਿਸ ਨੇ ਉੱਥੇ ਆ ਕੇ ਜਿਹੜਾ ਆਪਦੇ ਡਾਊਟ ਕ੍ਰੀਏਟ ਕਰ ਲਿਆ ਕਿ ਖਾਲੀ ਕਾਰਤੂਸ ਉਦੋਂ ਬਰਾਮਦ ਦਿਖਾਏ ਜਦੋਂ 400 ਬੰਦਾ ਪਹਿਲਾਂ ਇਕੱਠਾ ਹੋ ਚੁੱਕਾ ਸੀ ਉਹਨਾਂ ਦੇ ਜਾਣ ਤੋਂ ਬਾਅਦ ਉਸੇ ਸਪੇਸ ਦੇ ਉੱਪਰ ਕਹਿੰਦੇ ਜੀ ਖਾਲੀ ਕਾਰਤੂਸ ਬਰਾਮਦ ਹੋਏ ਜਦ ਕਿ ਡਾਊਟ ਇਹ ਕ੍ਰੀਏਟ ਹੁੰਦਾ ਹੈ ਕਿ ਜਿੱਥੇ ਐਡਾ ਵੱਡਾ ਪ੍ਰੋਟੈਸਟ ਹੋਇਆ ਹੋਵੇ ਜਿੱਥੇ 400 500 ਬੰਦਾ ਸਾਰਾ ਦਿਨ ਰਿਹਾ ਹੋਵੇ ਉੱਥੇ ਖਾਲੀ ਕਾਰਤੂਸ ਕਿਵੇਂ ਮਿਲ ਸਕਦੇ ਜਿਹੜਾ ਵੈਪਨ ਰਿਕਵਰ ਹੋਇਆ ਸੀ ਉਹ ਇੱਕ ਪਿੰਡ ਤੋਂ ਬਰਾਮਦ ਹੋ ਮੁਲਜ਼ਮ ਦੇ ਪਿੰਡ ਤੋਂ ਬਰਾਮਦ ਖਾਤਾ ਤਾਂ ਉੱਥੇ ਡਾਊਟ ਕ੍ਰੀਏਟ ਹੋਇਆ ਕਿ ਮੁਲਜ਼ਮ ਦੇ ਘਰੇ ਉਹ ਘਰ ਦੇ ਵਿੱਚ ਪੁਲਿਸ ਇੰਟਰ ਕਿਵੇਂ ਕੀਤੀ ਉਹ ਕਹਿੰਦੇ ਜੀ ਇੱਕ ਐਟਰ ਸੀ ਐਟਰ ਦੇ ਥੱਲੇ ਚਾਬੀ ਪਈ ਸੀ ਤਾਂ ਮੈਂ ਉਹਨੂੰ ਪੁੱਛਿਆ ਕਿ ਉਸ ਦੀ ਜਿਹੜੀ ਵਾਈਫ ਹੈ ਉਹ ਕਰ ਕਦੋਂ ਛੱਡ ਕੇ ਗਲੀ ਕੇ ਸਾਡੀ ਨੌਲੇਜ ਦੇ ਮੁਤਾਬਕ 2 ਦਿਨ ਪਹਿਲਾਂ ਚਲੀ ਗਈ ਹੁਣ ਮਲਜ਼ਮ ਇਹਨਾਂ ਦੇ ਕੋਲ ਹੈ ਵਾਈਫ ਹੁੰਦੀ ਮਿਲੀ ਨਹੀਂ ਚਾਬੀ ਇਹਨਾਂ ਨੂੰ ਕਿਵੇਂ ਪਤਾ ਲੱਗੀ ਕਿ ਇੱਟ ਦੇ ਥੱਲੇ ਚਾਬੀ ਪਈ ਹੈ ਤੇ ਮੈਂ ਕਿਹਾ ਦੁਬਾਰਾ ਚਾਬੀ ਕਿਹਨੂੰ ਦਿੱਤੀ ਕਿ ਅਰੇ ਦੁਬਾਰਾ ਅਸੀਂ ਇੱਟ ਥੱਲੇ ਰੱਖ ਆਈ ਸੋ ਇਹਨਾਂ ਗੱਲਾਂ ਨੂੰ ਵੈਪਨ ਖਾਲੀਕਾਰ ਉਸ ਬਰਾਮਦ ਹੋਣੇ ਤਾਂ ਇਹਨਾਂ ਤੇ ਡਾਊਟ ਕ੍ਰੀਏਟ ਹੋਇਆ ਮੇਰੇ ਮੈਨੂੰ ਲੱਗਦਾ ਜੇ ਮੈਂ ਜੱਜਮੈਂਟ ਦੇਖੀ ਨਹੀਂ ਮਾਨਯੋਗ ਅਦਾਲਤ ਨੂੰ ਇਹਨਾਂ ਦੇ ਜੱਜਮੈਂਟ ਇਹਨਾਂ ਦੇ ਡਾਊਟ ਕ੍ਰੀਏਟ ਹੋਇਆ ਪਹਿਲੇ ਗਵਾਮਾ ਦਾ ਹਸਟਾਈਲ ਹੋ ਜਾਣਾ ਸੋ ਇਹਨਾਂ ਸਬੂਤਾਂ ਦੇ ਘਾਟ ਕਰਕੇ ਜਿਹੜਾ ਮਾਨਯੋਗ ਅਦਾਲਤ ਨੇ ਉਹ ਬਰੀ ਕੀਤਾ ਇਹਦੇ ਵਿੱਚ ਅਰਸ਼ ਢੱਲੇ ਦੇ ਅਰਸ਼ ਢੱਲੇ ਦੇ ਪਿਤਾ ਦਾ ਕੀ ਰੋਲ ਸੀਗਾ ਨਹੀਂ ਪਹਿਲੀ ਗੱਲ ਤਾਂ ਅਰਸ਼ ਢਾਲੇ ਦਾ ਜਿਹੜਾ ਫਾਦਰ ਸੀ ਉਹ ਮੌਕੇ ਤੇ ਦਿਖਾਇਆ ਹੀ ਨਹੀਂ ਇਹ ਨਾਲੇ ਉਹ ਹੈ ਵੀ ਨਹੀਂ ਮੌਕੇ ਤੇ ਤਾਂ ਉਹਨੂੰ 120 ਵਿੱਚ ਪਾਇਆ ਹੁਣ ਇਹ ਕੇਸ ਜਿਹੜਾ ਓਕਿਟ ਹੋਣ ਤੋਂ ਬਾਅਦ ਤਾਂ ਅਰਸ਼ ਢਾਲੇ ਦਾ ਲਿੰਕ ਹੀ ਖਤਮ ਹੋ ਗਿਆ ਇਸ ਕੇਸ ਦੇ ਵਿੱਚ ਕਿਉਂਕਿ ਜਿੰਨਾ ਇਹਨਾਂ ਨੇ ਰੋਲਾ ਪਾਇਆ ਸੀ ਲੋਕਾਂ ਨੇ ਜਿੰਨਾ ਇਹ ਪਹਿਲਾਂ ਦੀ ਇਨਵੈਸਟੀਗੇਸ਼ਨ ਕਹਿ ਰਹੀ ਸੀ ਇਹ ਅਰਸ਼ ਢਾਲੇ ਨੇ ਮਰਡਰ ਕਰਾਇਆ ਹੁਣ ਜੋ ਅਰਸ਼ ਢਾਲੇ ਦਾ 120 ਵਿੱਚ ਦਾ ਫਾਦਰ ਬਰੀ ਹੋ ਗਿਆ ਤਾਂ ਉਹਦਾ ਫਾਦਰ ਹੈ ਜਿਹੜਾ ਉਹਦਾ ਲਿੰਕ ਬਣਾਇਆ ਸੀ ਅਰਸ਼ ਢਾਲੇ ਨਾਲ ਜੋ ਵਿੱਚ ਲਿੰਕ ਹੀ ਖਤਮ ਹੋ ਗਿਆ ਇਹਨਾਂ ਦੀ ਫੈਮਲੀ ਹਸਟਾਈਲ ਹੋ ਗਈ ਫੈਮਲੀ ਮੁਕਰ ਗਈ ਉਹ ਮਰਡਰ ਤੋਂ ਆਡੈਂਟੀਫਾਈ ਨਹੀਂ ਕਰ ਰਹੇ ਕਾਤਲ ਨੂੰ ਤਾਂ ਅਰਸ਼ ਢਾਲੇ ਦਾ ਤਾਂ ਲਿੰਕ ਹੀ ਖਤਮ ਹੋ ਗਿਆ ਸੋ ਇਸ ਕੇਸ ਦੇ ਵਿੱਚ ਜਿੰਨੇ ਮੁਲਜ਼ਮ ਬਰੀ ਹੋਏ ਨੇ ਜਿਨ੍ਹਾਂ ਦੇ ਚਲਾਨ ਬਾਕੀ ਰਹਿ ਚੁੱਕੇ ਨੇ ਤਾਂ ਉਹਨਾਂ ਉਹਨਾਂ ਦੀ ਐਵੀਡੈਂਸ ਹੀ ਇਸ ਤਰ੍ਹਾਂ ਦੀ ਆ ਚੁੱਕੀ ਹੈ ਕਿ ਜਿਹੜੇ ਬਾਕੀ 4 ਰਹਿ ਗਏ ਨੇ ਉਹਨਾਂ ਦਾ ਇਸ ਕੇਸ ਦੇ ਵਿੱਚ ਲਿੰਕ ਬਣਦਾ ਹੀ ਨਹੀਂ ਟੋਟਲ ਕਿੰਨੇ ਨੇ ਜੀ ਇਸ ਕੇਸ ਦੇ ਟੋਟਲ 8 ਨੇ ਜੀ ਇਸ ਦੇ ਵਿੱਚ ਅ ਤਿੰਨਾਂ ਦਾ ਚਲਾਨ ਪੇਸ਼ ਨਹੀਂ ਹੋਇਆ ਇੱਕ ਦਾ ਜੁਵਨਾਈਲ ਚ ਹੋਇਆ ਸੀ ਜੁਵਨਾਈਲ ਦਾ ਮਿਲਣਾ ਦਾ ਚਰਬਰੀ ਹੋ ਗਿਆ ਕੋ ਜੁਵਨਾਈਲ ਕੋਟ ਬੱਚੇ ਦੀ ਹੈ ਤਾਂ ਜਿਹੜੇ ਹੁਣ ਚਾਰਾਂ ਤੇ ਟ੍ਰਾਇਲ ਚੱਲ ਰਿਆ ਸੀ ਸੋ ਇਸ ਕੇਸ ਦੇ ਵਿੱਚ ਨਾ ਅਰਸ਼ ਢਾਲੇ ਦਾ ਫਾਦਰ ਦਾ ਕੋਈ ਲਿੰਕ ਹੈ ਨਾ ਅਰਸ਼ ਢਾਲੇ ਦਾ ਸਰ ਲਾਇਨਿਕ ਸੋਸ਼ਲ ਮੇਰੇ ਪੋਜ਼ਿਟਿਵ ਪਾਇਆ ਸੀ ਇਹ ਅਰਸ਼ ਢੱਲੇ ਬੋਲ ਰਹੇ ਸੀ ਜਿੰਮੇਵਾਰੀ ਲੈਣੇ ਪਾਕੀ ਦਾ ਕੋਈ ਮਸਲਾ ਦੱਸੇਗੇ ਸੋ ਨਹੀਂ ਜੀ ਨਹੀਂ ਉਹ ਇੱਕ ਜਿਹੜੀ ਆਪਾਂ ਕਹਿ ਦਿੰਦੇ ਆ ਕਿ ਕਿਸੇ ਨੇ ਜ਼ਿੰਮੇਵਾਰੀ ਚੱਕ ਲਈ ਅੱਜ ਤੱਕ ਨਹੀਂ ਸਮਝਾਈ ਜ਼ਿੰਮੇਵਾਰੀ ਸੋ ਕਈ ਵਾਰ ਸਟੇਟ ਐਡੀ ਹੁਸ਼ਿਆਰ ਹੁੰਦੀ ਹੈ ਕਈ ਵਾਰ ਮਰਡਰ ਕਿਸੇ ਹੋਰ ਸਾਈਡ ਤੇ ਜਾਂਦਾ ਹੈ ਤਾਂ ਉਹਨੂੰ ਲੈ ਕਿਸੇ ਹੋਰ ਸਾਈਡ ਤੇ ਜਾਂਦੇ ਸੋ ਇਹਨਾਂ ਗੱਲਾਂ ਬਾਰੇ ਕੁਐਸਚਨ ਦਾ ਆਨਸਰ ਕੋਈ